ਉਹ ਆਹ ਜਿਹੜਾ ਵੱਟਾਂ ਪਾਈਆਂ ਪਈਆਂ ਇਹ 'ਤੇ ਲਾਉਣਗੇ ਨਰਮਾ ਮੁੰਡੇ। ਪਹਿਲਾਂ ਇਹਨਾਂ ਦਾ ਨਰਮਾ ਹੋ ਗਿਆ ਦੋ ਵਾਰਾਂ ਕਰੰਡ, ਮੌਸਮ ਸੀਗਾ ਖਰਾਬ, ਖਰਾਬ ਹੋਣ ਕਰਕੇ ਭਰਾਵੋ ਨੁਕਸਾਨ ਇਹਨਾਂ ਦਾ ਬਹੁਤ ਹੋ ਗਿਆ ਅਤੇ ਬੀਜ ਪੈ ਗਿਆ ਦੋ ਵਾਰਾਂ ਦੇਖ ਲਓ ਅਤੇ ਨੁਕਸ ਵਾਹ ਵਾਹੀ ਹੋ ਗਈ। ਅਤੇ ਹੁਣ ਲੇਟ ਹੋਣ ਕਰਕੇ ਭਰਾਵੋ ਆਹ ਵੱਟਾਂ 'ਤੇ ਲਾ ਰਹੇ ਨੇ। ਆਹ ਜੁਗਾੜ ਆ ਸੰਦ ਆ ਜਿਹਦੇ ਨਾਲ ਵੱਟਾਂ ਪਾਉਂਦੇ ਨੇ ਅਤੇ ਇਹਦੇ ਨਾਲ ਕਹਿੰਦੇ ਨਾਲ ਤਾਂ ਕਰੰਟ ਨਹੀਂ ਹੁੰਦਾ ਅਤੇ ਨਾਲੇ ਸੌਖਾ ਰਹਿੰਦਾ ਵੀ ਛੇਤੀ ਹੋ ਜਾਂਦਾ ਹੈਗਾ, ਕਿਉਂ ਪਾਣੀ ਲੱਗਣ ਕਰਕੇ। ਬਾਕੀ ਇਹਨਾਂ ਤੋਂ ਪੁੱਛਦੇ ਹਾਂ ਭਰਾਵਾਂ ਤੋਂ ਕੀ ਗੱਲਬਾਤ ਹੈ ਇਹ ਬਾਈ, ਕਿਵੇਂ ਕੀ ਗੱਲਬਾਤ ਹੈਗੀ?
ਕੁਛ ਨਹੀਂ ਬਾਈ ਯਾਰ, ਇਹ ਨਾ ਦੋ ਵਾਰੀ ਬੀਜਿਆ ਸੀ ਨਰਮਾ ਪਹਿਲਾਂ।
ਅੱਛਾ।
ਤੇ ਉਹ ਮੌਸਮ ਖਰਾਬ ਕਰਕੇ ਕਰੰਡ ਹੋ ਗਿਆ।
ਹੂੰ ਹੂੰ
ਹੁਣ ਮੈਂ ਕਿਹਾ ਯਾਰ ਤੀਜੀ ਵਾਰੀ ਫੇਰ ਮੌਸਮ ਦਾ ਪਤਾ ਨਹੀਂ ਕੁਛ ਵੀ ਕੀ ਆ, ਕਰੰਟ ਨਾ ਹੋ ਜੇ।
ਠੀਕ ਹੈ। ਹੂੰ ਹੂੰ
ਤੇ ਕੁਛ ਗਿੱਲ ਘੱਟ ਸੀ ਥੋੜ੍ਹੀ ਜੀ।
ਹਾਂ, ਫਿਰ ਉਹ ਜਦੋਂ ਵਾਹਣ ਪਿਆ ਟਾਈਮ ਨਾਲ ਪਿਆ ਰਿਹਾ।
ਹਾਂ, ਫਿਰ ਸਾਨੂੰ ਐਂ ਹੋ ਗਿਆ, ਮੈਂ ਕਿਹਾ ਵੀ ਚੱਲ ਵੱਟਾਂ ਪਾ ਕੇ ਲਾ ਆਉਂਦੇ ਹਾਂ, ਨਾਲੇ ਤਾਂ ਕਰੰਟ ਤੋਂ ਬਚ ਰਹੂਗਾ।
ਠੀਕ ਹੈ।
ਤੇ ਨਾਲੇ ਇਹਦੇ ਨਾਲ ਜੇ ਮੌਸਮ ਖਰਾਬ ਵੀ ਹੋ ਜੇ ਤਾਂ ਕਰੰਟ ਨਹੀਂ ਹੁੰਦਾ।
ਵੀ ਅੱਛਾ, ਇਹਦੇ ਨਾਲ ਕਰੰਟ ਹੁੰਦਾ ਨਹੀਂ ਵੀ ਹਰਾ ਛੇ ਹਰਾ ਵੀ ਛੇਤੀ ਹੋ ਜਾਂਦਾ ਹੋਊ।
ਹਾਂ ਹਾਂ ਹਾਂ, ਹਰਾ ਛੇਤੀ ਹੁੰਦਾ ਦੂਜੇ ਨਾਲੋਂ ਤੇ ਕਰੰਟ ਹੋਣ ਦਾ ਡਰ ਨਹੀਂ, ਕਿਉਂ ਇਹ ਪਾਣੀ ਲੱਗ ਕੇ ਹਰਾ ਹੋਊ।
ਅੱਛਾ, ਪਾਣੀ ਲੱਗ ਕੇ ਹਰਾ ਹੋਊਗਾ।
ਹਾਂ, ਹੁਣ ਇਹਦੇ ਆਪਾਂ ਬੁੜੀਆਂ ਤੋਂ ਲਵਾ ਦਿਆਂਗੇ।
ਅੱਛਾ, ਉਹਦਾ ਕੀ ਖਰਚਾ ਲੈਂਦੇ ਆ ਵੀ?
ਉਹ ਸੱਤ ਸੌ ਰੁਪਈਆ ਕਿੱਲੇ ਦਾ ਲੈਂਦੀਆਂ ਨੇ।
ਸੱਤ ਸੌ ਰੁਪਈਆ ਕਿੱਲੇ ਦਾ ਖਰਚਾ ਉਹ ਹੋ ਗਿਆ।
ਹਾਂ, ਊਂ ਐਂ ਲਾ ਲਓ ਖਰਚਾ ਤਾਂ ਖੈਰ ਊਂ ਯਾਰ ਕਿਸਾਨ ਮਾਰਿਆ ਜਾਂਦਾ।
ਹੂੰ।
ਦੋ ਵਾਰੀ ਬੀਜਿਆ ਪਹਿਲਾਂ ਆਪਾਂ, ਅੱਠ ਸੌ ਦੇ ਕਰੀਬ ਹੈ ਪੈਕਟ ਨਰਮੇ ਦਾ।
ਕਿਆ ਪੈਕਟ ਪੈ ਜਾਂਦਾ ਬਈ?
ਛੇ ਪੈਕਟ ਪਹਿਲਾਂ ਪਾਏ ਸੀ, ਪੰਜ ਹਜ਼ਾਰ ਦਾ ਵੀ ਪਹਿਲਾਂ ਪਾਇਆ ਸੀ, ਪੰਜ ਹਜ਼ਾਰ ਦਾ ਫੇਰ ਪਾਇਆ।
ਆਹ ਦੇਖ ਲਓ ਭਰਾਵੋ ਕਿਸਾਨ ਦਾ ਦਸ ਹਜ਼ਾਰ ਦਾ।
ਦਸ ਹਜ਼ਾਰ ਦਾ ਬੀਜ ਪੈ ਗਿਆ ਘੱਟੋ ਘੱਟ, ਜੇ ਆਪਾਂ ਨਾ ਮੰਨੀਏ, ਬਾਹਲਾ ਨਾ ਖਰਚਾ ਮੰਨੀਏ ਤਾਂ ਹਜ਼ਾਰ ਬਾਰਾਂ ਸੌ ਦਾ ਕਿੱਲੇ 'ਤੇ ਡੀਜ਼ਲ ਮੱਚ ਜਾਂਦਾ।
ਤੇ
ਛੇ ਹਜ਼ਾਰ ਦਾ, ਯਾਨੀ ਛੇ ਹਜ਼ਾਰ ਤੋਂ ਸੱਤ ਹਜ਼ਾਰ ਦਾ ਖਰਚਾ ਆਉਂਦਾ ਨਰਮੇ ਦਾ ਇੱਕ ਵਾਰੀ ਦਾ।
ਆਹ ਦੇਖ ਲਓ ਭਰਾਵੋ, ਆਹ ਮਾਰਾਂ ਪੈਂਦੀਆਂ ਕਿਸਾਨ ਨੂੰ, ਅਗਲਾ ਕਹਿ ਦਿੰਦਾ ਵੀ ਕਿਸਾਨ ਆਏ ਆ।
ਅਤੇ ਦੋ ਕਿੱਲੇ ਨਰਮੇ ਦੇ ਸੀ, ਹੁਣ ਦੋ ਵਾਰੀ ਬੀਜ ਤੇ ਮੰਨ ਲਓ ਵੀ ਬਾਰਾਂ ਤੇਰਾਂ ਹਜ਼ਾਰ ਦਾ ਨੁਕਸਾਨ ਪਹਿਲਾਂ ਹੋ ਗਿਆ, ਜਦੋਂ ਹੋਊ ਹਜੇ ਪਤਾ ਨਹੀਂ ਖੈਰ।
ਹਾਂ, ਹਲੇ ਵੀ ਜਿਵੇਂ ਮੌਸਮ ਖਰਾਬ ਆ ਵੀ ਚਲੋ ਇਹ ਤਾਂ ਕਰੰਟ ਨਹੀਂ ਹੁੰਦਾ ਵੀ ਐਂ ਫਾਇਦਾ ਇੰਨਾ।
ਹਾਂ, ਅਤੇ ਪਰ ਐਂ ਵੀ ਬਈ ਬਾਅਦ 'ਚ ਨਹੀਂ ਪਤਾ ਕੋਈ ਗੁਲਾਬੀ ਸੁੰਡੀ ਪਏਗੀ ਕਿਤੇ ਕਿਤੇ ਕਿਵੇਂ।
ਹੂੰ। ਹਾਂ ਇਹ
ਹੁਣ ਤਿੰਨ ਚਾਰ ਸਾਲਾਂ ਤੋਂ ਨਰਮਾ ਤੈਨੂੰ ਪਤਾ ਹੋ ਹੀ ਨਹੀਂ ਰਿਹਾ।
ਹਾਂ, ਚਾਰ ਪੰਜ ਸਾਲ ਹੀ ਹੋ ਗਏ ਯਾਰ, ਹੁੰਦਾ ਤਾਂ ਹੈ ਨਹੀਂ।
ਹਾਂ
ਬਸ ਇਹ ਤਾਂ ਜਿੱਥੇ ਵੀ ਸਰਦਾ ਨਹੀਂ ਉੱਥੇ ਬੀਜਣਾ ਪੈਂਦਾ।
ਹਾਂ, ਬਸ ਐਂ ਵੀ ਜਦੋਂ ਸਾਧਨ ਨਹੀਂ ਜਿਹਦੇ ਆਪਣਾ, ਜਿਵੇਂ ਕੋਈ ਮੋਟਰ ਦਾ ਸਾਧਨ ਨਹੀਂ, ਮਜਬੂਰੀ ਹੈ ਬਸ ਬੀਜਣਾ ਪੈਂਦਾ, ਊਂ ਹੁੰਦਾ ਕੁਛ ਨਹੀਂ।
ਹਾਂ ਹਾਂ। ਹੂੰ। ਹੁੰਦਾ ਹਾਂ, ਬਸ ਨਰਮੇ ਦਾ ਤਾਂ ਬੁਰਾ ਹਾਲ ਹੀ ਹੈ।
ਹਾਂ
ਆਹ ਦੇਖ ਲਓ ਭਰਾਵੋ, ਆਹ ਹਾਲਾਤ ਨੇ ਕਿਸਾਨਾਂ ਦੇ। ਅਗਲਾ ਕਹਿ ਤਾਂ ਦਿੰਦਾ ਹੈਗਾ ਵੀ ਆਏਂ ਆਏਂ ਆ ਕਿਸਾਨ ਆਏ ਆ, ਅਤੇ ਜਦੋਂ ਇੰਨਾ ਘਾਟਾ ਦੇਖ ਲਓ ਤੁਸੀਂ ਵੀ ਦੋ ਵਾਰੀ ਬੀਜਿਆ ਸੀ, ਮੀਂਹ ਪੈ ਗਿਆ, ਇੰਨਾ ਘਾਟਾ ਪੈ ਗਿਆ, ਦਸ ਹਜ਼ਾਰ ਦਾ ਘਾਟਾ ਮੰਨ ਲਓ, ਅਤੇ ਝੱਲਣਾ ਬਹੁਤ ਔਖਾ ਹੋ ਜਾਂਦਾ ਹੈਗਾ। ਅਤੇ ਹੋਰ ਭਰਾਵਾ ਇਹ ਜਿਵੇਂ ਕੋਈ ਤੁਸੀਂ ਲਾ ਲਓ ਵੀ ਇਹ ਜਿਵੇਂ ਹੁਣ ਵਾਹਣ ਬੂਣ ਤੁਹਾਡਾ ਸੁੱਕਾ ਹੋਵੇ ਉਹ 'ਚ ਵੀ ਬੀਜ ਜਾਂਦਾ?
ਹਾਂ, ਨਹੀਂ ਇਹ ਤਾਂ ਚਾਹੇ ਜਿੰਨਾ ਮਰਜ਼ੀ ਸੁੱਕਾ ਹੋਵੇ, ਇਹਨੇ ਤਾਂ ਹਰਾ ਹੀ ਜਾਣੀ ਪਾਣੀ ਲੱਗ ਕੇ ਹੋਣਾ। ਇਹ ਤਾਂ ਐਂ ਸੀ ਵੀ ਜ਼ਿਆਦਾ ਲੇਟ ਹੁੰਦਾ ਸੀ।
ਅੱਛਾ। ਹਾਂ, ਲੇਟ ਹੋਣ ਕਰਕੇ ਬੀਜਣ ਲੱਗ ਗਏ। ਹੂੰ
ਹਾਂ, ਬਸ ਐਂ ਵੀ ਚਲੋ ਉਵੇਂ ਕੇਰਾਂ ਵਾਹ ਕੇ ਵੀ ਚੱਲ ਛੇਤੀ ਪਾ ਦਈਏ ਵੱਟਾਂ।
ਹੂੰ। ਬਿਜਾਈ ਦੀ ਕੋਈ ਦਿੱਕਤ ਤਾਂ ਨਹੀਂ ਆਉਂਦੀ?
ਨਾ ਬਿਜਾਈ ਦੀ ਇਹ ਤਾਂ ਥੋੜ੍ਹਾ ਜਿਹਾ ਊਂ ਤਾਂ ਅੱਗ ਲਾ ਕੇ ਬੀਜਣਾ ਚਾਹੀਦਾ।
ਠੀਕ ਹੈ।
ਹਾਂ, ਪਰ ਐਂ ਸੀ ਵੀ ਪਹਿਲਾਂ ਬੀਜਿਆ ਕਰਕੇ ਥੋੜ੍ਹੀ ਘਣੀ ਪਰਾਲੀ ਹੈਗੀ, ਊਂ ਕੋਈ ਦਿੱਕਤ ਨਹੀਂ ਹੈਗੀ, ਜਾਣੀ ਇਹ ਤਾਂ ਲਾਉਣਾ ਬੁੜੀਆਂ ਨੇ ਹੈ।
ਹੂੰ ਠੀਕ ਹੈ ਬਾਈ। ਕੱਲ ਪਲਾਂਟਰ ਚੱਲੀ ਫਿਰਦੇ, ਚੱਲਿਆ ਨਹੀਂ?
ਉਹ ਚੱਲਿਆ ਨਹੀਂ, ਉਹ ਪਲਾਂਟਰ 'ਚ ਅਸਲ 'ਚ ਥੋੜ੍ਹੀ ਜਿਹੀ ਨਾ ਪਿੱਛੇ ਜਗ੍ਹਾ ਘੱਟ ਹੁੰਦੀ ਹੈ।
ਠੀਕ ਹੈ, ਉਹ ਸਾਫ ਬਾਣ ਭਾਲਦਾ।
ਹਾਂ, ਉਹ ਜਮਾ ਸਾਫ਼ ਵੀ ਪਰਾਲੀ ਹੋਵੇ ਨਾ, ਅੱਗ ਲੱਗ ਕੇ ਵਧੀਆ ਦੋ ਤਿੰਨ ਵਾਰੀ ਵਾਹਿਆ ਹੋਵੇ।
ਠੀਕ ਹੈ ਬਾਈ।
ਹਾਂ, ਉਹ ਸਾਫ਼ ਬਾਣ 'ਚ ਚੱਲਦਾ।
ਅੱਛਾ, ਉਹ ਸਾਫ 'ਚ ਚੱਲਦਾ ਹੈਗਾ।
ਤਾਂ ਹੀ ਅੱਜ ਫਿਰ ਇਹ ਲੈਂਦਾ, ਇਹ ਫਿਰ ਹੁਣ ਬੁੜੀਆਂ ਤੋਂ ਲਵਾਉਣਾ ਹੈ।
ਠੀਕ ਹੈ ਬਾਈ, ਠੀਕ ਹੈ, ਧੰਨਵਾਦ ਬਾਈ।
ਠੀਕ ਹੈ ਜੀ।